ਮੇਰਾ ਨਾਮ ਗਗਨਦੀਪ ਸਿੰਘ ਜੀ, ਪਿੰਡ ਕਬਰਵਾਲਾ। ਸਾਰੇ ਸਮੂਹ ਅੱਜ ਜਿਹੜਾ ਨਗਰ ਨਿਵਾਸੀ ਪਿੰਡ ਕਬਰਵਾਲਾ, ਸਰਾਵਾਂ ਤੇ ਕੱਟਿਆਂ ਵਾਲੇ ਦੇ ਜਿਹੜੇ ਅੱਜ ਕਿਸਾਨ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਪਹੁੰਚਣ ਦਾ ਸਾਡਾ ਜਿਹੜਾ ਮੁੱਖ ਅੱਜ ਕਾਰਨ ਸੀ, ਜਿਹੜਾ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਕ ਇੱਥੇ ਮਾਈਨਿੰਗ ਡਿਪਾਰਟਮੈਂਟ ਵੱਲੋਂ ਇੱਕ ਬੋਰ ਕਰਿਆ ਗਿਆ ਸੀ। ਉਹਦੇ ਸਬੰਧ 'ਚ ਸਾਨੂੰ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਅਸੀਂ ਇੱਕ ਪਾਣੀ ਟੈਸਟ ਦੇ ਤੌਰ ਤੇ ਅਸੀਂ ਬੋਰ ਕਰ ਰਹੇ ਹਾਂ। ਸਾਡੀ ਚਿੰਤਾ ਸੀ ਵੀ ਕੋਈ ਨਾ ਕੋਈ ਇੱਥੇ ਕੋਈ ਹੋਰ ਕਿਸੇ ਮਕਸਦ ਨਾਲ ਇਹ ਬੋਰ ਹੋ ਰਿਹਾ। ਉਹਦੇ ਸਬੰਧ 'ਚ ਅਸੀਂ ਦਫ਼ਤਰਾਂ 'ਚ ਜਾਂਦੇ ਰਹੇ, ਵੱਖ-ਵੱਖ ਦਫ਼ਤਰਾਂ 'ਚ ਗਏ ਹਾਂ ਅਸੀਂ, ਮਾਨਯੋਗ ਐਸ ਡੀ ਐਮ ਸਾਹਿਬ ਕੋਲ, ਡੀ ਸੀ ਸਾਹਿਬ ਕੋਲ, ਮਾਈਨਿੰਗ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ ਕੋਲ, ਮੰਤਰੀ ਸਾਹਿਬ ਕੋਲ। ਸਾਨੂੰ ਸਾਰਿਆਂ ਨੇ ਕਿਹਾ ਵੀ ਤੁਸੀਂ ਉਹੀ ਤੁਹਾਡੀ ਜਿਹੜੀ ਅਨਪੜ੍ਹਾਂ ਵਾਲੀ ਗੱਲ ਏ, ਤੁਸੀਂ ਕਿਸੇ ਦੀ ਗੱਲ ਸੁਣ ਕੇ ਭੱਜੇ ਫਿਰਦੇ ਹੋ, ਇਹੋ ਜਿਹਾ ਕੁਝ ਨਹੀਂ ਹੈਗਾ। ਜਦੋਂ ਅਸੀਂ ਇਹਨਾਂ ਦੀ ਸਾਈਟ ਤੇ ਦੇਖਿਆ, ਜੀ ਐਸ I the site ਤੇ, ਉੱਥੇ ਸਾਰਾ ਸਾਡਾ ਇਲਾਕਾ ਜਿਹੜਾ ਇਹ ਮੈਂਸ਼ਨ ਕਰਿਆ ਹੋਇਆ ਸੀ ਮਾਈਨਿੰਗ ਡਿਪਾਰਟਮੈਂਟ ਨੇ ਪੋਟਾਸ਼ੀਅਮ ਦੇ ਸੰਬੰਧ 'ਚ। ਉਸ ਚਿੰਤਾ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਪਿਛਲੇ ਦਿਨਾਂ ਤੋਂ ਅਸੀਂ ਘਬਰਾਹਟ ਦੇ ਵਿੱਚ ਸੀ। ਅੱਜ ਜਿਹੜਾ ਦਿਨ ਸੀ, ਅੱਜ ਦੇ ਸੰਬੰਧ 'ਚ ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਅੱਜ ਬਰਿੰਦਰ ਗੋਇਲ ਜੀ ਜਿਹੜੇ ਸਾਡੇ ਪੰਜਾਬ ਦੇ ਮਾਈਨਿੰਗ ਡਿਪਾਰਟਮੈਂਟ ਦੇ ਮੰਤਰੀ ਸਾਹਿਬ ਨੇ, ਉਹ ਇਸ ਜਗ੍ਹਾ ਤੇ, ਉਸ ਪੁਆਇੰਟ ਤੇ, ਬੋਰ ਵਾਲੀ ਜਗ੍ਹਾ ਤੇ ਆ ਕੇ ਇਸ ਜ਼ਮੀਨ ਅਕਵਾਇਰ ਨੂੰ ਲੈ ਕੇ, ਕਿਉਂਕਿ ਅਸੀਂ ਤਾਂ ਕਿਸਾਨ ਆ, ਅਸੀਂ ਤਾਂ ਕਿਸਾਨਾਂ ਦੀ ਗੱਲ ਕਰਾਂਗੇ, ਮਾਈਨਿੰਗ ਡਿਪਾਰਟਮੈਂਟ ਆ ਕੇ ਅੱਜ ਉਦਘਾਟਨ ਕਰਨ ਜਾ ਰਿਹਾ। ਅਸੀਂ ਉਹਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਅਸੀਂ ਕਿਸੇ ਵੀ ਕੀਮਤ ਤੇ ਇਹਦਾ ਉਦਘਾਟਨ ਨਹੀਂ ਹੋਣ ਦੇਵਾਂਗੇ, ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਇੱਥੋਂ ਅਸੀਂ ਇੰਚ ਵੀ ਨਹੀਂ ਦੇਵਾਂਗੇ। ਜੇਕਰ ਇਹਨਾਂ ਲੈਣੀ ਹੈ, ਸਰਕਾਰਾਂ ਦੀਆਂ ਮਨਸ਼ਾ ਹੈ, ਤੇ ਸਾਡੀ ਮੌਤ ਨੂੰ ਸਾਡੇ ਮੌਤ ਦੇ ਘਾਟ ਤੇ ਉਤਾਰ ਕੇ ਲੈ ਸਕਦੇ ਆ, ਨਹੀਂ ਤੇ ਅਸੀਂ ਕਿਸੇ ਵੀ ਕੀਮਤ ਤੇ।
ਕਿੰਨਾ ਕੁ ਏਕੜ ਹੋਊ?
ਇਹ ਸਾਡਾ ਸਾਰਾ ਏਕੜ ਜਿਹੜਾ ਸਾਢੇ ਕੁ ਤੇਰਾਂ ਸੌ ਏਕੜ ਦੇ ਲਗਭਗ ਜ਼ਮੀਨ, ਤਿੰਨ ਪਿੰਡਾਂ ਦੀ ਜ਼ਮੀਨ ਹੈ ਜੀ, ਕਬਰਵਾਲਾ, ਕੱਟਿਆਂ ਵਾਲੀ ਤੇ ਸਰਾਵਾਂ।
ਕਈ ਮੰਤਰੀ ਪੰਜਾਬ ਦੇ ਕਹਿ ਰਹੇ ਸੀ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਪਰ ਅੱਜ ਤਾਂ ਪੰਜਾਬ ਦੇ ਮੰਤਰੀ ਇੱਥੇ ਪਹੁੰਚ ਰਹੇ।
ਅਸੀਂ ਸਾਰੇ ਮੰਤਰੀ ਸਾਹਿਬਾਂ ਕੋਲ ਗਏ ਆ, ਸਾਨੂੰ ਸਾਰਿਆਂ ਨੇ ਇਹ ਗੱਲ ਕਹਿ ਕੇ ਮੋੜਿਆ ਸੀ, ਪਰ ਅੱਜ ਜਿਹੜਾ ਇਹ ਸਪਸ਼ਟ ਸਾਹਮਣੇ ਆ, ਸਾਨੂੰ ਇਹਨਾਂ ਨੇ ਛਲ ਤੇ ਕਪਟ 'ਚ ਰੱਖਿਆ ਹੋਇਆ। ਅੱਜ ਵੀ ਕੁਝ ਨਹੀਂ ਦੱਸ ਰਹੇ, ਅੱਜ ਵੀ ਕਹਿ ਰਹੇ ਨੇ ਕਿ ਅਸੀਂ ਸਾਈਟ ਚੈੱਕ ਕਰਨ ਆਏ ਹਾਂ। ਸਾਈਟ ਚੈੱਕ ਕਰਨ ਵਾਸਤੇ guard of honour, centre government ਦੀਆਂ ਸਕੀਮਾਂ, ਟੀਮਾਂ ਵਗੈਰਾ ਸਾਰੀਆਂ ਆ ਰਹੀਆਂ ਸਾਥ। ਇਹ ਸਿਰਫ ਅੱਜ ਉਦਘਾਟਨ ਹੈ, ਸਾਡੀ ਮੌਤ ਦਾ ਜਿਹੜਾ ਅੱਜ ਕਿੱਲ ਠੋਕਣ ਆ ਰਹੇ ਨੇ ਇੱਥੇ ਕਿਸਾਨਾਂ ਦਾ। ਅਸੀਂ ਇਹ ਕਿਸੇ ਵੀ ਕੀਮਤ ਤੇ ਇਹਨਾਂ ਨੂੰ ਅੱਗੇ ਨਹੀਂ ਵਧਣ ਦੇਵਾਂਗੇ।
ਤੁਹਾਨੂੰ ਕਿਸੇ ਸਰਕਾਰੀ ਏਜੰਸੀ ਨੇ ਦੱਸਿਆ ਜੀ ਵੀ ਸਾਢੇ ਤੇਰਾਂ ਸੌ ਕਿੱਲਾ ਹੈ ਇਹ?
ਇਹਨਾਂ ਦੀ ਇੱਕ ਜੀ ਐਸ I ਦੀ ਇੱਕ ਸਾਈਟ ਹੈ ਜੀ, ਇੰਡੀਅਨ ਜਿਹੜੀ ਮਿਨਰਲ ਦੇ ਇੱਕ ਬਣੀ ਹੋਈ ਹੈ, ਉਹਦੇ ਉੱਤੇ ਸਾਰਾ ਸਿਸਟਮ ਪਿਆ ਹੋਇਆ ਜੀ। ਇਹ ਨਹੀਂ ਦੱਸਦੇ, ਇਹ ਨਹੀਂ ਦੱਸਦੇ, ਜੋ ਉੱਥੇ ਪਿਆ ਹੈ ਉਹਦੇ ਮੁਤਾਬਕ ਇਹ ਆਪਦਾ ਕਾਰਵਾਈ ਕਰ ਰਹੇ ਨੇ।
ਜੋ ਇੱਥੋਂ ਦੇ ਲੋਕਲ ਮੰਤਰੀ ਹੈ, ਕੋਈ ਉਹਨਾਂ ਨਾਲ ਗੱਲਬਾਤ ਹੋਈ?
ਲੋਕਲ ਮੰਤਰੀ ਸਾਹਿਬ ਕੋਲ ਅਸੀਂ ਗਏ ਸੀ ਇਕੱਠੇ ਹੋ ਕੇ, ਜਿਸ ਦਿਨ ਸਾਨੂੰ ਪਹਿਲੇ ਦਿਨ ਪਤਾ ਲੱਗਿਆ, ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਇਹੋ ਜਿਹੇ ਨਾਂ ਦੀ ਮੇਰੇ ਨੌਲੇਜ ਤੇ ਕੋਈ ਗੱਲ ਨਹੀਂ।
ਹਾਂਜੀ ਸਰ, ਠੀਕ ਹੈ,
ਤੁਸੀਂ ਉਹਨੇ ਕੀ ਆਸ਼ਵਾਸਨ ਦਵਾ?
ਜਮਾ ਨਾ ਚਿੰਤਾ ਕਰੋ ਕੋਈ।
ਠੀਕ ਹੈ ਸਰ, ਠੀਕ ਹੈ, ਮਿਹਰਬਾਨੀ
ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਪੂਰੀ, ਸਾਰੀ ਸਰਕਾਰ ਤੁਹਾਡੇ ਨਾਲ ਹੈ।
ਜੀ, ਧੰਨਵਾਦ।
ਸਾਡੇ ਤੇ ਇਲਜ਼ਾਮ ਲੱਗਦੇ ਆ, ਦਿੱਲੀ ਤੁਸੀਂ ਧਰਨੇ ਤੇ ਬੈਠੇ ਤੇ ਇਲਜ਼ਾਮ ਸਾਡੇ ਤੇ ਲੱਗੇ,
ਠੀਕ
ਮੰਤਰੀ ਸਾਹਿਬ, ਕੀ ਵਿਸ਼ਵਾਸ ਦਵਾਇਆ ਜੀ ਅੱਜ ਕਿਸਾਨਾਂ ਨੂੰ ਤੁਸੀਂ ਆਪ ਨੇ?
ਠੀਕ ਹੈ ਨਹੀਂ? ਨਹੀਂ, ਵਿਸ਼ਵਾਸ ਤਾਂ ਗੱਲ ਇਹ ਹੈ ਵੀ ਇਹ ਸਰਕਾਰ ਦਾ ਕੋਈ ਸਹੀ ਨਹੀਂ, ਸਰਕਾਰ ਦਾ ਕੋਈ ਪਲਾਨ ਨਹੀਂ ਹੈ ਵੀ ਕੋਈ ਜ਼ਮੀਨਾਂ ਅਕਵਾਇਰ ਕਰਨੇ, ਕੁਛ ਨਹੀਂ। ਇਹ ਸ਼ੰਕਾ ਸੀ। ਦੇਖੋ, ਜੇ ਕਿਸੇ ਨੂੰ ਸ਼ੰਕਾ ਹੁੰਦੀ ਉਹਦਾ ਨਿਵਾਰਨ ਕਰਨਾ ਸਾਡੀ ਡਿਊਟੀ ਹੈ। ਇਹ ਸਾਡੇ ਭਰਾ ਨੇ ਸਾਰੇ, ਇਹਨਾਂ ਨੂੰ ਸ਼ੰਕਾ ਹੋ ਗਈ ਵੀ ਕਿਤੇ ਜ਼ਮੀਨ ਅਕਵਾਇਰ ਕਰਨਾ ਇਹਨੇ। ਮੈਂ ਉਹਨਾਂ ਨੂੰ ਕਿਹਾ ਕੋਈ ਜ਼ਮੀਨ ਅਕਵਾਇਰ ਕਰਨੀ ਨਹੀਂ ਅਸੀਂ, ਕੋਈ ਮਤਲਬ ਹੀ ਨਹੀਂ ਹੈ।
ਅੱਛਾ ਜੀ,
ਇਹ ਡਰਿਲ ਕੀਤਾ ਸਰ, ਜਿਹੜੀ ਇਹਦੀ ਵੇਸਟਿੰਗ ਹੋਏਗੀ ਉਹ ਕਿੱਥੇ, ਉਹ ਤਾਂ ਅਕਸਰ ਫਿਰ ਖੇਤਾਂ ਨੂੰ ਆਏਗੀ ਜੀ।
ਕਾਹਦੀ ਜੀ?
ਉਹ ਬਾਅਦ ਚ ਕਰਾਂਗੇ ਯਾਰ, ਡਰਿਲ ਕਰਦੇ ਆ।
ਅਸਲ 'ਚ ਨਾ
ਡਰਿੱਲ ਦੀ ਗੱਲ
ਡਰਿੱਲ ਡਰਿੱਲ ਇੱਕ ਮਿੰਟ, ਇੱਕ ਮਿੰਟ ਸੁਣੋ।
ਤੁਸੀਂ ਨਾ ਮੰਤਰੀ ਸਾਹਿਬ
ਡਰਿੱਲ ਹੈ ਜਿਹੜੀ ਨਾ, ਜੇ ਛੇ ਇੰਚੀ ਹੁੰਦੀ ਹੈ ਜਾਂ ਬਾਰਾਂ ਫੁੱਟ ਬਾਰਾਂ ਇੰਚੀ ਹੋ ਜਾਊਗੀ, ਕਿੰਨੀ ਕੁ ਉਹਦੀ ਵੇਸਟ, ਇੱਕ ਬੋਰ ਆਪਾਂ ਕਰਦੇ ਹਾਂ ਵਿੱਚੇ ਨਹੀਂ ਹੋ ਜਾਂਦੀ ਉਹ। ਇਹ ਗੱਲ ਕੋਈ ਦਲੀਲ ਵਾਲੀ ਨਹੀਂ ਹੈ।
ਇਹ ਕਦੋਂ ਕੁ ਤੱਕ ਉਮੀਦ ਆਈ ਡਰਿਲਿੰਗ ਦੀ ਜਿਹੜੀ ਤੁਸੀਂ ਕਹਿੰਦੇ?
ਉਹ ਹਲੇ ਕਰਾਂਗੇ ਜੀ, ਹਲੇ ਤਾਂ ਸਰਵੇ ਹੋ ਰਹੇ ਨੇ, ਹਲੇ ਤਾਂ ਸਰਵੇ ਹੋ ਰਹੇ ਨੇ, ਸਰਵੇ ਗਵਰਨਮੈਂਟ ਆਫ ਇੰਡੀਆ ਦੇ ਹੱਥ ਦੇ ਵਿੱਚ ਨੇ।
ਕਿਸਾਨਾਂ ਨੂੰ ਪੈਸੇ ਕਿੰਨੇ ਕੁ ਮਿਲਣ ਦੀ ਉਮੀਦ ਆਈ ਜੇ ਡਰਿਲਿੰਗ ਹੁੰਦੀ ਹੈ ਜੀ?
ਪੈਸਾ ਤਾਂ ਉਹਦੇ ਨਾਲ ਡਰਿੱਲ ਦਾ ਕੀ ਤਾਲੁਕ ਹੈ?
ਅੱਛਾ, ਚਲੋ
ਕਿਸਾਨਾਂ ਦੀ ਕੋਈ, ਜੇ ਕਿਸਾਨਾਂ ਦਾ ਨੁਕਸਾਨ ਹੁੰਦਾ, ਕਿਸਾਨਾਂ ਦੀ ਕੋਈ ਜ਼ਮੀਨ ਅਕਵਾਇਰ ਕਰਦੇ ਆ ਉਹ ਹੁੰਦਾ, ਪਰ ਜ਼ਮੀਨ ਅਕਵਾਇਰ ਕਰਨੀ ਕੋਈ ਨਹੀਂ,
ਪਤਾ ਨਹੀਂ, ਇੱਥੇ ਤਾਂ ਕਹਿੰਦੇ ਸੱਠ ਲੱਖ ਰੁਪਇਆ ਪਰ ਏਕੜ, ਨੱਬੇ ਲੱਖ ਰੁਪਇਆ ਪਰ।
ਨਹੀਂ ਨਹੀਂ ਜੀ, ਇਹ ਗਲਤ ਗੱਲ ਆ।
ਕੋਈ ਜ਼ਮੀਨ
ਕੋਈ ਦੋ ਕਰੋੜ ਵੀ ਮੰਗ ਨਹੀਂ ਰਿਹਾ ਇੱਥੇ, ਉਹ ਗਲਤ
ਅਸੀਂ
ਹਾਂਜੀ, ਮੰਗ ਨਹੀਂ ਰਹੇ, ਮੰਗ ਨਹੀਂ।
ਗੱਲ ਹੈ। ਸੱਠ ਲੱਖ ਵਾਲੀ ਗਲਤ ਗੱਲ ਹੈ ਜੀ।
ਅਸੀਂ ਕੋਈ ਜ਼ਮੀਨ ਅਕਵਾਇਰ ਕਰਨੀ ਨਹੀਂ, ਬਸ ਗੱਲ ਮੁੱਕੀ।
ਮਿਨਿਸਟਰ ਸਾਹਿਬ, ਹਜੇ ਤੱਕ ਕੋਈ ਪੋਟਾਸ਼ ਮਿਲਿਆ ਹੈ ਨੀਚੇ ਧਰਤੀ ਦੇ?
ਹਾਂ, ਪੋਟਾਸ਼ ਕੁਆਲਿਟੀ ਤਾਂ ਨਿਕਲ ਕੇ ਪਤਾ ਲੱਗੂਗਾ।
ਕਿਸ ਕੁਆਲਿਟੀ ਦਾ ਹੈ?
ਹੁਣ ਰਾਜਸਥਾਨ ਤੇ ਇਹ ਰਾਜਸਥਾਨ 'ਚ ਮਿਲਿਆ ਤੀ, ਰਾਜਸਥਾਨ ਐਡਜੋਇਨਿੰਗ ਹੈ। ਇਹ ਹੱਦਾਂ ਤਾਂ ਆਪਾਂ ਬਣਾਈਆਂ ਹੋਈਆਂ ਨੇ ਨਾ, ਧਰਤੀ ਤਾਂ ਇੱਕੋ ਹੀ ਹੈ ਸਾਰੀ। ਇੱਥੇ ਆਪਾਂ ਰਾਜਸਥਾਨ ਦੀ ਹੱਦ ਬਣਾਤੀ, ਇੱਥੇ ਪੰਜਾਬ ਦੀ ਬਣਾਤੀ। ਇਹ ਹੱਦਾਂ ਆਪਾਂ ਨੇ ਬਣਾਈਆਂ ਨੇ, ਧਰਤੀ ਨੇ ਕੋਈ ਹੱਦ ਨਹੀਂ ਬਣਾਈ,
ਅੱਜ ਅੱਜ ਤੁਹਾਡਾ
ਇਹ ਪੱਕਾ ਹੈ ਵੀ ਇੱਥੇ
ਭਗਵਾਨ ਨੇ ਕੋਈ ਹੱਦ ਨਹੀਂ।
ਅੱਜ ਤੁਹਾਡਾ ਆਉਣ ਦਾ ਪਰਪਸ ਕੀ ਹੈ? ਤੁਸੀਂ ਉਹ ਸਾਈਟ ਦੇਖਣੀ ਸੀ, ਉੱਥੇ ਕੀ ਦੇਖਣਾ?
ਨਹੀਂ, ਸਾਈਡ ਤੇ ਦੇਖਣੀ ਨਹੀਂ, ਸਾਈਡ ਤਾਂ ਸਭ ਦੇਖੀਆਂ ਹੋਈਆਂ ਨੇ। ਅਸੀਂ ਤਾਂ ਉੱਥੇ ਅਧਿਕਾਰੀਆਂ ਨਾਲ ਬੈਠ ਕੇ, ਸਾਡੇ ਡੀ ਸਾਹਿਬ ਖੜ੍ਹੇ ਨੇ, ਐਸ ਐਸ ਪੀ ਸਾਹਿਬ ਖੜ੍ਹੇ ਨੇ, ਅਸੀਂ ਸਾਡੇ ਜੀਓਲੋਜੀਕਲ ਸਰਵੇ ਆਫ ਇੰਡੀਆ ਦੇ ਮੁਲਾਜ਼ਮ ਆਏ ਹੋਏ ਨੇ, ਅਸੀਂ ਉਹ ਸਾਰਾ ਕੁਝ ਸਾਨੂੰ ਪਤਾ ਉਹਦੇ ਬਾਰੇ।
ਪੰਜਾਬ 'ਚ ਕਿੰਨੇ ਕੁ ਏਰੀਆ 'ਚ ਹੈ ਜੀ ਪੋਟਾਸ ਦੀ ਜਿਹੜੀ ਹੋਈ ਹੈ ਤਿੰਨ ਵਾਰੀ?
ਉਹ
ਪੰਜਾਬ ਦੇ ਹੋਰ ਪਿੰਡਾਂ ਦੀ ਵੀ ਲਿਸਟ ਕਿਤੇ ਜਾਰੀ ਕੀਤੀ ਹੈ ਵੀ ਪੱਚੀ ਤੀਹ ਪਿੰਡਾਂ ਨੇੜੇ ਤੇੜੇ
ਹੋਰ ਕਿੰਨਾ ਕੁ ਏਰੀਆ ਹੋਊਗਾ ਪੰਜਾਬ ਦਾ ਕਿੰਨਾ?
ਨਹੀਂ, ਜ਼ਿਆਦਾ ਏਰੀਆ ਨਹੀਂ ਹੈ, ਜਿੰਨਾ ਕੁ ਹਾਲੇ ਤਾਈਂ ਸਰਵੇ ਦੇ ਵਿੱਚ ਆਇਆ ਉਹ ਅਸੀਂ ਲਿਸਟ ਦੱਸਾਂਗੇ ਉੱਥੇ।
ਹੂੰ।
ਸਰ, ਅੱਜ ਵਿਧੀਵਤ ਸ਼ੁਰੂਆਤ ਕਰ ਰਹੇ ਹੋ ਪ੍ਰੋਜੈਕਟ ਦੀ ਤੁਹਾਡੇ?
ਨਹੀਂ, ਕੋਈ ਪ੍ਰੋਜੈਕਟ ਦੀ ਸ਼ੁਰੂਆਤ ਨਹੀਂ। ਪ੍ਰੋਜੈਕਟ ਦੀ ਅਸੀਂ ਤਾਂ ਸਾਰਾ ਹਲੇ ਸੈਂਟਰ ਗੌਰਮੈਂਟ ਨਾਲ ਜਾ ਕੇ ਤੈਅ ਕਰਨਾ, ਕਿਉਂਕਿ ਇਹ ਸਾਰਾ ਮਿਨਰਲ ਸੈਂਟਰ ਗੌਰਮੈਂਟ ਦੇ ਹੱਥ 'ਚ ਹੁੰਦਾ, ਉਹਨਾਂ ਨਾਲ ਜਾ ਕੇ ਅਸੀਂ ਗੱਲ ਕਰਨੀ ਹੈ।
ਕੋਈ ਸ਼ੁਰੂਆਤ? ਠੀਕ ਹੈ। ਮਾਲੀਏ ਬਾਰੇ ਗੱਲ ਕਰਨੀ ਹੈ ਵੀ ਕੀ ਸ਼ੇਅਰ ਸ਼ੇਅਰਿੰਗ ਦੀ ਗੱਲ ਹੋਏਗੀ?
ਨਹੀਂ, ਕੋਈ ਸ਼ੇਅਰਿੰਗ ਨਹੀਂ, ਸ਼ੇਅਰਿੰਗ ਹਮੇਸ਼ਾ ਸਟੇਟ ਗੌਰਮੈਂਟ ਦੀ ਹੁੰਦੀ ਹੈ, ਉਹ ਸਭ ਸਟੇਟ ਗੌਰਮੈਂਟ ਦਾ ਹੁੰਦਾ, ਇਹ ਕਿਸੇ ਵੀ ਸਟੇਟ 'ਚ ਹੋਵੇ।
ਅੱਛਾ, ਜਿਹੜਾ ਮ- ਨਿਕਲੇਗਾ ਤੁਹਾਡਾ ਉਹ ਤੁਹਾਡਾ ਹੋਏਗਾ ਉਹ। ਠੀਕ ਹੈ। ਤੇ ਟੋਟਲ ਪ੍ਰੋਜੈਕਟ ਦੀ ਕਾਸਟ ਵਗੈਰਾ ਕੋਈ ਕਿੰਨੀ ਕੋਈ ਕੋਈ ਬੋਰਿੰਗ ਵਗੈਰਾ ਤਾਂ ਕਰੋਗੇ ਸਰ ਕੋਈ ਨਾ?
ਨਹੀਂ, ਇਹ 'ਚ ਕੋਸਟ ਦਾ ਕੁਛ ਮਤਲਬ ਨਹੀਂ, ਉਹ ਆਕਸ਼ਨ ਹੁੰਦੀ ਹੁੰਦੀ ਹੈ, ਉਹ ਸਿਸਟਮ ਅਲੱਗ ਹੈ,
ਇਹ ਬੋਰ ਸਾਹਿਬ, ਇਹ ਬੋਰਿੰਗ ਇੱਕ ਜਗ੍ਹਾ ਹੋਏਗੀ ਜਾਂ ਜਗ੍ਹਾ ਜਗ੍ਹਾ ਹੋਏਗੀ ਜੀ? ਕਿਉਂਕਿ
ਉਹ ਜਿਹੜੇ ਸਰਵੇ ਵਾਲੇ ਦੱਸਣਗੇ।
ਸਰ, ਇੱਕ ਅਖਬਾਰ ਤਾਂ ਇਹ ਵੀ ਕਹਿ ਗਿਆ ਕਿ ਇੱਥੋਂ ਪੰਦਰਾਂ ਹਜ਼ਾਰ ਕਰੋੜ ਦੀ ਪੋਟਾਸ਼ ਨਿਕਲ ਰਹੀ ਹੈ। ਉਹ ਫਿਰ ਅਖਬਾਰ ਵਾਲਾ ਤਾਂ ਗਲਤ ਨਹੀਂ ਲਾ ਸਕਦਾ ਨਾ ਜੀ।
ਫਿਰ ਇਹਦੇ ਬਾਰੇ ਮੈਂ ਕੀ ਕਹਿ ਸਕਦਾ?
ਸਰ, ਹੁਣ ਤੁਸੀਂ ਆਏ ਹੋ ਤੇ ਸਵਾਲ ਤਾਂ ਪੁੱਛਾਂਗੇ, ਤੁਹਾਡੇ ਤੋਂ ਹੀ ਪੁੱਛਾਂਗੇ ਨਾ।
ਨਹੀਂ, ਹੁਣ ਮੈਂ ਇਹਦੇ ਬਾਰੇ ਜੇ ਅਖਬਾਰ 'ਚ ਕੋਈ ਖਬਰ ਲੱਗੀ ਆ ਤਾਂ ਦੇਖੋ ਹੁਣ ਮੈਂ ਕੀ ਕਹਿ ਸਕਦਾ ਇਹਦੇ ਬਾਰੇ। ਅੱਛਾ, ਇਹ ਵੀ ਇਹ ਵੀ ਹੋ ਸਕਦਾ ਪੰਦਰਾਂ ਹਜ਼ਾਰ ਕਰੋੜ ਦੀ ਨਹੀਂ ਹੋ ਸਕਦਾ, ਪਤਾ ਨਹੀਂ ਕਿੰਨੇ ਕੁ ਦੀ ਨਿਕਲ ਜੇ।
ਕਾਫੀ ਲੱਗ ਰਹੀਆਂ, ਕੰਟੀਨਿਊ ਚੱਲ ਰਿਹਾ ਜੀ।
ਘੱਟ ਨਿਕਲ ਜੇ, ਵੱਧ ਨਿਕਲ ਜੇ, ਕੀ ਕਹਿ ਸਕਦੇ ਆ?
ਗੱਲ ਮੰਤਰੀ ਸਾਹਿਬ ਹੋਰ ਹੈ ਜੀ, ਉਹਨਾਂ ਦਾ ਕਹਿਣਾ ਕਿ ਸਰਕਾਰ ਦਾ ਮੰਤਰੀ ਆਵੇ, ਇੱਕ ਅਗਰਵਾਲ ਮੰਤਰੀ ਆਵੇ, ਤਾਂ ਸੇਠ ਤਾਂ ਕਦੇ ਕਦੇ ਕਦਮ ਕਿਸੇ ਗੱਲ ਤੇ ਪੁੱਟਦੇ ਆ।
ਹਾਂ,
ਤੇ ਸਿਆਣਪ ਦੀ ਗੱਲ ਵੀ ਗੱਲ ਆਏ ਕਿਸੇ ਗੱਲ ਤੇ ਆਏ ਆ।
ਸੇ ਸੇਠ ਸੇਠ ਇੱਕ ਗੱਲ ਹੈ ਵੀ ਸੇਠ ਕਦਮ ਲੋਕਾਂ ਦੇ, ਖਾਸ ਕਰਕੇ ਕਿਸਾਨੀ ਦੇ ਭਲੇ, ਕਿਸਾਨੀ ਤੇ ਸਾਡਾ ਜਿਹੜਾ ਰਿਸ਼ਤਾ ਬੜਾ ਆੜ੍ਹਤ ਦਾ ਵੀ ਰਿਸ਼ਤਾ ਹੈ।
ਆਹ ਉਹਦਾ ਨੌ ਮਾਸ ਦਾ ਜੀ।
ਜੇ ਸੇਠ ਹੈ ਕੋਈ ਤਾਂ ਕਿਸਾਨੀ ਦੇ ਭਲੇ ਦੀ, ਲੋਕਾਂ ਦੇ ਭਲੇ ਦੀ ਗੱਲ ਪੂਰੀ ਤਰੀਕੇ ਨਾਲ ਕਰੂਗਾ ਤੇ ਅਸੀਂ ਕਰ ਰਹੇ ਹਾਂ।
ਚਲੋ ਉਹ
ਤੁਸੀਂ ਇੱਕ ਪ੍ਰੋਫੈਸ਼ਨ ਤੋਂ ਵਕੀਲ ਵੀ ਹੋ, ਤੁਸੀਂ ਹੁਣ ਪੰਜਾਬ ਦੇ ਇਹਨਾਂ ਦੇ ਫਾਰਮਰਸ ਦੇ ਵਕੀਲ ਬਣ ਕੇ ਗੱਲ ਕਰ ਰਹੇ ਹੋ ਜਾਂ ਸੈਂਟਰ ਦੇ ਜਾਂ ਪੰਜਾਬ ਸਰਕਾਰ ਦੇ?
ਹਾਂ, ਨਹੀਂ, ਮੈਂ ਦੇਖੋ, ਅਸੀਂ ਪੰਜਾਬ ਸਰਕਾਰ ਦੇ ਵੀ ਤੇ ਨਾਲ ਕਿਸਾਨਾਂ ਦੇ ਵੀ, ਹਰ ਪੰਜਾਬੀ ਦੀ ਅਸੀਂ ਗੱਲ ਕਰਨੀ ਹੈ। ਅਸੀਂ ਪੰਜਾਬ ਦੇ ਮੰਤਰੀ ਹਾਂ ਤਾਂ ਪੰਜਾਬ ਦੀ ਗੱਲ ਅਸੀਂ ਕਰਨੀ ਹੈ।
ਤੇ ਉਹ ਜੀਐਸਆਈ ਦੇ ਕਿਹੜੇ ਜੀਐਸਆਈ ਤੋਂ ਕਿਹੜੇ ਪੱਧਰ ਦੇ ਅਧਿਕਾਰੀ ਆਏ ਨੇ ਜੀ ਇੱਥੇ?
ਅਸੀਂ ਸਾਰੇ ਇਹਨਾਂ ਦੇ ਨਾਲ ਖੜ੍ਹੇ ਹਾਂ, ਸਾਰੀ ਸਰਕਾਰ ਨਾਲ ਖੜ੍ਹੀ ਹੈ।
ਟੀਮ ਤੁਹਾਡੀ ਅੱਜ ਜਿਹੜੀ ਸੈਂਟਰ ਦੀ ਟੀਮ ਵੀ ਨਾਲ ਆਈ ਤੁਹਾਡੇ ਅੱਜ ਕੋਈ?
ਨਹੀਂ, ਜੀਓਲੋਜੀਕਲ ਸਰਵੇ ਆਫ ਇੰਡੀਆ ਹੁੰਦਾ, ਸਾਡੇ ਡਾਇਰੈਕਟਰ ਸਾਹਿਬ ਨੇ, ਸਾਰੇ ਅਧਿਕਾਰੀ ਨੇ ਸਾਡੇ, ਜੋ ਵੀ ਇਸ ਨਾਲ ਸੰਬੰਧਿਤ ਉਹ ਸਾਰੇ ਆਏ ਹੋਏ ਨੇ।
ਠੀਕ ਹੈ।
ਕੋਈ ਮੁਕਤਸਰ ਦੇ ਨਾਲ ਫਾਜ਼ਿਲਕਾ 'ਚ ਵੀ ਹੈ ਜੀ ਇਦਾਂ ਦਾ ਕੋਈ ਪੋਟਾਸ਼ ਦਾ ਹੀ ਹੈ ਜੀ ਉੱਥੇ ਵੀ?
ਹਾਂ, ਫਾਜ਼ਿਲਕਾ 'ਚ ਵੀ ਹੈ। ਹਾਂ ਹਾਂ, ਪੋਟਾਸ਼ ਦਾ ਵੀ ਹੈ।
ਤੇ ਇੱਕ ਲੰਬੀ ਹਲਕੇ ਦਸ ਪਿੰਡਾਂ 'ਚ, ਪਿਛਲੇ ਪਿੰਡਾਂ 'ਚ ਵੀ ਕੋਈ ਸਰਵੇ, ਕੋਈ ਪਾਈਪਲਾਈਨ ਦਾ ਜਾਂ ਹੋਰ ਸਰਵੇ ਚੱਲ ਰਿਹਾ ਜੀ ਕੋਈ, ਉਹ ਕੀ ਹੈ?
ਕਾਹਦਾ ਕਾਹਦਾ?
ਇੰਡੀਅਨ ਆਇਲ ਦਾ।
ਇੰਡੀਅਨ ਆਇਲ ਦਾ ਕੋਈ ਚੱਲ ਰਿਹਾ ਜੀ?
ਉਹ ਮੇਰੀ ਜਾਣਕਾਰੀ 'ਚ ਨਹੀਂ ਹੈ।
ਉਹ ਵੀ ਉਹ ਪਤਾ ਪਤਾ ਕੀਤਾ, ਉਹ ਕਹਿੰਦੇ ਵੀ ਜੀਐਸਆਈ ਕਰਵਾ ਰਹੀ ਹੈ ਕਹਿੰਦੇ ਜੀ ਉਹ।
ਦੇਖੋ, ਮਹਿਕਮਾ ਅਲੱਗ ਹੈ, ਮੈਨੂੰ ਉਹਦੇ ਬਾਰੇ ਨਹੀਂ ਪਤਾ।
ਠੀਕ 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 ਹੈ।
Thank you, thank you.
ਠੀਕ ਹੈ ਸਰ।